ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਹੈ, ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਪਿਛਲੇ ਕੁਝ ਦਿਨਾਂ ਤੋਂ ਸਾਡੇ ਪਿੰਡ ਵਿੱਚ ਇਹ ਯੋਗਸ਼ਾਲਾ ਜੋ ਚੱਲ ਰਹੀ ਹੈ, ਇਹ ਬਹੁਤ ਵਧੀਆ ਉਪਰਾਲਾ ਹੈ।
ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ।
ਮੈਨੂੰ ਕਾਫੀ ਦਿਨਾਂ ਤੋਂ ਮਤਲਬ ਕਿ ਬੈਕ ਪੇਨ ਤੇ ਸਰਵਾਈਕਲ ਦੀ ਪ੍ਰੋਬਲਮ ਸੀ, ਜੋ ਇੱਥੇ ਯੋਗਸ਼ਾਲਾ ਵਿੱਚ ਆ ਕੇ ਕਾਫੀ ਹੱਦ ਤੱਕ 50% ਜੋ ਹੈ ਉਹ ਮੇਰੀ ਠੀਕ ਹੋ ਚੁੱਕੀ ਹੈ। ਪਿਛਲੇ 2 ਮਹੀਨਿਆਂ ਤੋਂ ਇਹ ਯੋਗਸ਼ਾਲਾ ਵਿੱਚ ਆ ਰਹੇ ਹਾਂ ਤੇ ਇਹ ਫ੍ਰੀ ਆਫ ਕੋਸਟ ਹੈ। ਭਗਵੰਤ ਮਾਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕ ਇਸ ਪ੍ਰੋਗਰਾਮ ਦਾ ਲਾਭ ਲੈ ਚੁੱਕੇ ਹਨ। ਸੂਬੇ ਦੇ ਵਿੱਚ ਹਰ ਰੋਜ਼ 4755 ਕਲਾਸਾਂ ਲੱਗਦੀਆਂ ਨੇ, ਜਿਨ੍ਹਾਂ 'ਚ 2,15,600 ਤੋਂ ਵੱਧ ਨਾਗਰਿਕ ਮੁਫਤ ਹਿੱਸਾ ਲੈ ਕੇ ਲਾਭ ਪ੍ਰਾਪਤ ਕਰ ਰਹੇ ਹਨ।
ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ, ਜੋ ਕਿ ਅੱਜ ਦੇ ਟਾਈਮ ਵਿੱਚ ਬਹੁਤ ਹੀ ਜ਼ਰੂਰੀ ਹੈ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਆ ਰਿਹਾ ਹੈ, ਜਿਸ ਨੂੰ ਲੈ ਕੇ ਰਾਜ ਪੱਧਰੀ ਪ੍ਰੋਗਰਾਮ ਜਿਹੜੇ ਨੇ ਉਹ ਉਲੀਕੇ ਜਾ ਰਹੇ ਨੇ। ਗੁਰਦੁਆਰਾ ਗੁਰੂ ਕੇ ਮਹਿਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਹੈ। ਇਸ ਇਤਿਹਾਸਿਕ ਗੁਰਦੁਆਰਾ ਦੇ ਆਉਣ ਵਾਲੇ ਰਸਤੇ ਔਰ ਜਿਹੜੇ ਇਹਦੇ ਨਾਲ ਸੰਬੰਧਿਤ ਏਰੀਆ ਨੇ, ਉਹਨਾਂ ਦੀ ਸਾਂਭ ਸੰਭਾਲ ਦੇ ਲਈ, ਉਹਨਾਂ ਦੀ ਸਾਫ਼ ਸਫਾਈ ਦੇ ਲਈ ਪੰਜਾਬ ਸਰਕਾਰ ਵੱਲੋਂ ਵਚਨਬੱਧਤਾ ਆਪਣੀ ਨਿਭਾਈ ਜਾ ਰਹੀ ਹੈ। ਇਲਾਕੇ ਦੇ MLA ਡਾਕਟਰ ਅਜੇ ਗੁਪਤਾ ਇਸ ਨੂੰ ਦੇਖਣ ਲਈ, ਕਿਉਂਕਿ ਉਹਨਾਂ ਦੇ ਹਲਕੇ ਦੇ ਵਿੱਚ ਪੈਂਦਾ ਹੈ, ਇਸ ਹਲਕੇ ਦੀ ਨੁਹਾਰ ਵੀ ਬਦਲੀ ਜਾਣ ਦੀ ਇੱਕ ਤਰੀਕ ਰੱਖੀ ਗਈ ਹੈ। ਅਸੀਂ ਗੱਲ ਵੀ ਕਰ ਰਹੇ ਹਾਂ ਡਾਕਟਰ ਸਾਹਿਬ ਨਾਲ। ਸਾਰੇ ਨਾਲ ਲੱਗਦੇ ਜਿੰਨੀਆਂ ਗਲੀਆਂ, ਮੁਹੱਲੇ, ਸੜਕਾਂ ਨੇ, ਕਿਉਂਕਿ ਇਹ ਅੰਦਰੂਨ ਸ਼ਹਿਰ ਦੇ ਵਿੱਚ ਸਥਿਤ ਹੈ ਗੁਰਦੁਆਰਾ ਗੁਰੂ ਕੇ ਮਹਿਲ। ਸੋ ਇਸ ਗਲੀ ਦੇ ਆਲੇ ਦੁਆਲੇ ਦੀ ਨੁਹਾਰ ਬਦਲਣ ਦੇ ਲਈ ਅੱਜ ਡਾਕਟਰ ਅਜੇ ਗੁਪਤਾ ਵੱਲੋਂ ਇਸ ਏਰੀਆ ਦਾ ਦੌਰਾ ਕੀਤਾ ਗਿਆ। ਗੱਲ ਵੀ ਕਰ ਰਹੇ ਹਾਂ ਡਾਕਟਰ ਗੁਪਤਾ ਦੇ ਨਾਲ।
ਡਾਕਟਰ ਗੁਪਤਾ ਨੇ ਸਾਡੇ ਨਾਲ। ਡਾਕਟਰ ਸਾਹਿਬ, 350 ਸਾਲਾ ਗੁਰਪੁਰਬ ਆ ਰਿਹਾ ਹੈ, ਸ਼ਤਾਬਦੀ ਅਸੀਂ ਮਨਾ ਰਹੇ ਹਾਂ, ਪੰਜਾਬ ਸਰਕਾਰ ਵੀ ਮਨਾ ਰਹੀ ਹੈ। ਗੁਰਦੁਆਰਾ ਗੁਰੂ ਕੇ ਮਹਿਲ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ, ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ, ਇੱਥੇ ਹੀ ਉਹਨਾਂ ਦਾ ਜਨਮ ਹੋਇਆ ਸੀਗਾ। ਇਸ ਏਰੀਏ ਦੀ ਨੁਹਾਰ ਅੱਜ ਬਦਲਣ ਲਈ ਮੁਆਇਨਾ ਕੀਤਾ ਗਿਆ ਹੈ।
ਹਾਂ, ਬਿਲਕੁਲ ਤੁਸੀਂ ਠੀਕ ਕਿਹਾ ਜੀ। ਇਹ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦਾ ਜਨਮ ਸਥਾਨ ਹੈ ਔਰ ਇਹਨਾਂ ਦਾ ਜਿਹੜਾ 350ਵਾਂ ਸ਼ਹੀਦੀ ਦਿਵਸ ਆ ਰਿਹਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ, ਜਿਨ੍ਹਾਂ ਨੇ ਧਰਮ ਦੀ ਰੱਖਿਆ ਲਈ, ਸਮਾਜ ਦੀ ਰੱਖਿਆ ਲਈ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ, ਇਕੱਲਾ ਉਹਨਾਂ ਨੇ ਸਿੱਖਾਂ ਲਈ ਨਹੀਂ, ਸਾਰੇ ਧਰਮਾਂ ਲਈ, ਸਾਰੇ ਧਰਮਾਂ ਦੀ ਰੱਖਿਆ ਲਈ ਉਹਨਾਂ ਨੇ ਆਪਣਾ ਜਿਹੜਾ ਸਿਰ ਜਿਹੜਾ ਨਿਛਾਵਰ ਕਰ ਦਿੱਤਾ, ਆਪਣੀ ਜਾਨ ਦੀ ਕੁਰਬਾਨੀ ਦੇ ਦਿੱਤੀ। ਹੁਣ ਉਹਨਾਂ ਦਾ ਜਿਹੜਾ 350ਵਾਂ ਸ਼ਹੀਦੀ ਦਿਹਾੜਾ ਗੁਰਪੁਰਬ ਆ ਰਿਹਾ, ਉਹਦੇ ਉੱਤੇ ਅਸੀਂ ਪਹਿਲੇ ਹੀ ਮੀਟਿੰਗਸ ਕਰ ਚੁੱਕੇ ਹਾਂ, ਕਿਉਂਕਿ ਵਿੱਚ ਕੁਦਰਤੀ ਆਫਤ ਆ ਗਈ, ਉਹਦੇ ਕਰਕੇ ਡਿਲੇ ਹੋ ਗਿਆ। ਅਦਰਵਾਈਜ਼ ਅਸੀਂ ਪਹਿਲਾਂ ਹੀ ਪਲਾਨ ਕੀਤਾ ਕਿ ਇਹ ਜਿੰਨਾ ਗੁਰੂ ਕਾ ਮਹਿਲ ਗੁਰਦੁਆਰਾ ਸਾਹਿਬ ਹੈ, ਇਹਨਾਂ ਦੇ ਆਲੇ ਦੁਆਲੇ ਜਿੰਨੀਆਂ ਗਲੀਆਂ ਹੈ, ਜਿੰਨੀਆਂ ਸੜਕਾਂ ਹੈ, ਜਿੰਨੀਆਂ ਦੁਕਾਨਾਂ ਹੈ, ਫਸਾੜ ਦਾ ਕੰਮ ਵੀ ਇਹਦੇ 'ਚ ਹੋਏਗਾ, ਬਾਕੀ ਕੰਮ ਵੀ ਹੋਣਗੇ ਔਰ ਇਸ ਇਲਾਕੇ ਨੂੰ ਖੂਬਸੂਰਤ ਬਣਾਇਆ ਜਾਏਗਾ ਉਹਨਾਂ ਦੀ ਯਾਦ ਦੇ ਵਿੱਚ, ਕਿਉਂਕਿ ਉਹਨਾਂ ਦੀ ਕੁਰਬਾਨੀ ਜਿਹੜੀ ਬਹੁਤ ਵੱਡੀ ਕੁਰਬਾਨੀ ਹੈ, ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਏਗਾ। ਸੋ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿੰਨੀ ਦੇਰ ਤੱਕ ਫੰਡਸ ਜਿਹੜੇ ਆ ਉਹ ਨਹੀਂ ਆਉਂਦੇ ਪੰਜਾਬ ਸਰਕਾਰ ਵੱਲੋਂ, ਉਨੀ ਦੇਰ ਤੱਕ ਅਸੀਂ ਕਾਰਪੋਰੇਸ਼ਨ ਦੇ ਫੰਡਸ ਦੇ ਨਾਲ ਹੀ ਸ਼ੁਰੂ ਕਰ ਦਿੱਤਾ ਕੰਮ। ਅੱਜ ਤੁਸੀਂ ਦੇਖ ਹੀ ਲਿਆ, ਗੁਰੂ ਕਾ ਮਹਿਲ ਜਿਹੜੀ ਗੁਰਦੁਆਰਾ ਸਾਹਿਬ ਨੂੰ ਮੇਨ ਗਲੀ ਜਾ ਰਹੀ ਹੈ, ਕਿਉਂਕਿ ਕਰੋੜਾਂ ਸ਼ਰਧਾਲੂਆਂ ਦਾ ਅਨੁਮਾਨ ਹੈ ਕਿ ਆਉਣਾ ਉਹਨਾਂ ਨੇ ਗੁਰਪੁਰਬ ਤੇ। ਸੋ ਅਸੀਂ ਸ਼ੁਰੂ ਤੇ ਕਰ ਦਿੱਤਾ। ਬਾਕੀ ਜੋ ਹੀ ਫੰਡਸ ਆਉਂਦੇ ਆ, ਤਕਰੀਬਨ 4 ਕਰੋੜ ਰੁਪਈਆ ਅਸੀਂ ਮੰਗਿਆ ਇਹਦੇ ਲਈ, ਡਿਵੈਲਪਮੈਂਟ ਲਈ। ਜਦੋਂ ਹੀ ਪੈਸੇ ਆਉਂਦੇ ਆ, ਸਾਰੇ ਪੈਸੇ ਲਗਾ ਕੇ ਇਸ ਇਲਾਕੇ ਨੂੰ ਖੂਬਸੂਰਤ ਜਿਹੜਾ ਬਣਾਇਆ ਜਾਏਗਾ। ਸੋ ਪਹਿਲਾਂ ਹੀ ਮੈਂ ਦੱਸ ਚੁੱਕਿਆ ਕਿ ਸਾਡੀ ਪਾਰਟੀ ਜਿਹੜੀ ਹੈ ਉਹ ਵਚਨਬੱਧ ਹੈ ਲੋਕਾਂ ਦੇ ਨਾਲ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਅਸੀਂ ਉਹਨਾਂ ਦੀ ਚੰਗੀ ਸਿਹਤ ਲਈ ਵੀ ਰੋਜ਼ ਅਰਦਾਸ ਕਰਦੇ ਪ੍ਰਮਾਤਮਾ ਦੇ ਘਰ 'ਚ ਕਿ ਪ੍ਰਮਾਤਮਾ ਉਹਨਾਂ ਨੂੰ ਚੰਗੀ ਸਿਹਤ ਦੇਵੇ, ਜਲਦੀ ਜਲਦੀ ਤੰਦਰੁਸਤ ਹੋਣ। ਕੌਣ ਮੁੱਖ ਮੰਤਰੀ ਹੈ ਜਿਹੜਾ ਹਸਪੀਟਲ 'ਚੋਂ ਬੈਠ ਕੇ ਕੈਬਨਿਟ ਦੀ ਮੀਟਿੰਗ, ਮੈਂ ਅਨਪ੍ਰੈਸੀਡੈਂਟਡ ਹੈ, ਨੈਵਰ ਸੀਨ ਬਿਫੋਰ। ਇਸ ਤੋਂ ਪਹਿਲਾਂ ਕਦੀ ਕੋਈ ਇੱਦਾਂ ਦਾ ਮਾੜੀ ਜਿਹੀ ਕਿਸੇ ਨੂੰ ਮੁੱਖ ਮੰਤਰੀ ਨੂੰ ਮਾੜੀ ਜਿਹੀ ਹਵਾ ਲੱਗ ਜਾਂਦੀ ਸੀ, ਛਿੱਕ ਆ ਜਾਂਦੀ ਸੀ ਤੇ ਘਰ ਜਾ ਕੇ ਬਹਿ ਜਾਂਦੇ ਸੀ ਮਹਿਲਾਂ ਦੇ ਵਿੱਚ। ਇਹ ਪਹਿਲਾ ਮੁੱਖ ਮੰਤਰੀ ਜਿਹੜਾ ਬਿਮਾਰ ਹੋਣ ਦੇ ਬਾਵਜੂਦ ਹਸਪੀਟਲ ਦੇ ਵਿੱਚੋਂ ਜਿਹੜਾ ਕੈਬਨਿਟ ਦੀ ਮੀਟਿੰਗ ਕਰ ਰਹੇ ਨੇ। ਮੈਂ ਜਿੱਥੇ ਰੋਜ਼ ਅਸੀਂ ਸਾਰੇ ਹੀ, ਸਾਡੇ ਜਿੰਨੇ ਵਲੰਟੀਅਰ ਨੇ ਸੈਂਟਰ ਹਲਕੇ ਦੇ, ਅਸੀਂ ਸਾਰੇ ਰੋਜ਼ ਅਰਦਾਸ ਕਰਦੇ ਹਾਂ ਉਹਨਾਂ ਦੀ ਚੰਗੀ ਸਿਹਤ ਲਈ, ਉਹ ਚੰਗੀ ਤਰ੍ਹਾਂ ਠੀਕ ਹੋ ਕੇ ਆਉਣ, ਤਾਂ ਜੋ ਜਿਹੜੇ ਪੰਜਾਬ ਦੇ ਪੈਂਡਿੰਗ ਕੰਮ ਨੇ, ਉਹਨਾਂ ਨੂੰ ਪੂਰਾ ਕਰ ਸਕਣ।
ਤੁਸੀਂ ਗੱਲ ਕਰ ਰਹੇ ਹੋ ਕਿ ਇੱਥੇ ਇਸ ਗੁਰਪੁਰਬ ਦੇ ਉੱਤੇ ਸ਼ਤਾਬਦੀ ਸਮਾਰੋਹ ਜਿਹੜੇ ਹੋਣੇ ਨੇ ਤੇ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕੀ ਆਣੇ, ਦੇਸ਼ ਵਿਦੇਸ਼ ਤੋਂ ਲੋਕ ਆਣੇ, ਪਰ ਇਸ ਇਲਾਕੇ ਦੀ ਨੁਹਾਰ ਜਿਸ ਤਰ੍ਹਾਂ ਤੁਸੀਂ ਹੁਣ ਤੇ ਬਦਲਣ ਜਾ ਰਹੇ ਹੋ, ਮਗਰ ਜਗ੍ਹਾ ਜਗ੍ਹਾ ਤੇ ਕੂੜੇ ਲੱਗੇ ਦੇ ਢੇਰ ਲੱਗੇ ਹੋਏ ਨੇ, ਕਿਉਂਕਿ ਅੰਦਰੂਨ ਸ਼ਹਿਰ ਦੇ ਵਿੱਚ ਕੂੜਾ ਲਿਫਟਿੰਗ ਬਿਲਕੁਲ ਨਹੀਂ ਹੁੰਦੀ। ਉਹਨਾਂ ਨੂੰ ਕਿਹੋ ਜਿਹਾ ਸੁਨੇਹਾ ਦਿਆ ਗਿਆ ਜਿਹਦੇ ਕੂੜੇ ਦਾ ਸਾਫ ਸਫਾਈ ਨਹੀਂ ਹੋ ਰਹੀ ਆ ਤੁਹਾਡੇ ਕੋਲ, ਅਸੀਂ ਉਹਨਾਂ ਨੂੰ ਕੀ ਮੈਸੇਜ ਦੇ ਪਾਵਾਂਗੇ, ਕਿਸ ਤਰ੍ਹਾਂ ਦਾ ਪ੍ਰੈਜੈਂਟੇਸ਼ਨ ਆਪਣੀ ਕਿਵੇਂ ਹੋਏਗੀ?
ਬਹਿਲ ਸਾਹਿਬ, ਇਹਦਾ ਅਸਲੀ ਕਸੂਰਵਾਰ ਕੌਣ ਹੈ? ਕੌਣ ਹੈ ਅਸਲੀ ਕਸੂਰਵਾਰ? ਤੁਸੀਂ ਜਾਣਦੇ ਹੀ ਹੋ। ਜਦੋਂ ਅਕਾਲੀ ਭਾਜਪਾ 2016 ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਸੀਗੀ, ਉਦੋਂ ਦੇ ਜਿਹੜੇ ਲੋਕਲ ਬਾਡੀ ਮਿਨਿਸਟਰ ਸੀਗੇ, ਉਹਨਾਂ ਨੇ ਇੱਕ ਅਵਾਡਾ ਕੰਪਨੀ ਦੇ ਨਾਲ ਇੱਕ 25 ਸਾਲ ਦਾ ਕੰਟਰੈਕਟ। ਕੌਣ ਕਰਦਾ 25 ਸਾਲ ਦਾ ਕੰਟਰੈਕਟ? ਸਾਲ ਦਾ ਹੋ ਗਿਆ, 2 ਸਾਲ ਦਾ ਹੋ ਗਿਆ, 25 ਸਾਲ ਦਾ ਕੰਟਰੈਕਟ। ਵਾਡਾ ਕੰਪਨੀ ਨੇ ਬੇੜਾ ਗਰਕ ਕਰ ਦਿੱਤਾ। ਹੌਲੀ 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 ਉਹਨੇ ਆਪਣੀ ਮੈਨ ਪਾਵਰ ਘਟਾਤੀ, ਆਪਣੀਆਂ ਗੱਡੀਆਂ ਘਟਾਤੀਆਂ। ਹੁਣ 3-4 ਦਿਨ ਹੋ ਗਏ, ਉਹ ਭੱਜ ਗਿਆ, ਬਿਲਕੁਲ ਛੱਡ ਕੇ ਭੱਜ ਗਿਆ। ਅਸੀਂ ਨਵੇਂ ਟੈਂਡਰ ਲਾਏ ਆ। ਸਾਡਾ ਟੈਂਡਰ ਜਿਹੜਾ ਉਹ ਟੈਕਨੀਕਲ ਵੀ ਹੋ ਗਈ ਆ, ਫਾਈਨੈਂਸ਼ੀਅਲ ਵੀ ਉਹਦੀ ਵੈਟਿੰਗ ਹੋ ਗਈ ਆ। ਹੁਣ ਸਿਰਫ ਉਹਨੇ ਵੈਟ ਹੋਣ ਲਈ ਚੰਡੀਗੜ੍ਹ ਜਾਣਾ। ਔਰ ਮੈਕਸੀਮਮ ਮੈਂ ਲੋਕਾਂ ਅੱਗੇ ਅਪੀਲ ਕਰਾਂਗਾ ਕਿ ਸਾਨੂੰ ਤੁਸੀਂ ਥੋੜ੍ਹੇ ਦਿਨ, ਹਫਤਾ 10 ਦਿਨ ਕੋਆਪਰੇਟ ਕਰੋ, ਇਹ ਸਾਰਾ ਸਟ੍ਰੀਮਲਾਈਨਡ ਹੋ ਜਾਏਗਾ। ਜਿਹੜੇ ਕੂੜੇ ਨਜ਼ਰ ਆਉਂਦੇ, ਬਿਲਕੁਲ ਕਿਧਰੇ ਕਾਗਜ਼ ਨਹੀਂ ਨਜ਼ਰ ਆਏਗਾ ਤੁਹਾਨੂੰ। ਇਨ ਦਾ ਮੀਨ ਟਾਈਮ ਅਸੀਂ ਜਿਹੜਾ ਪ੍ਰਾਈਵੇਟ ਕੰਪਨੀਆਂ ਨੂੰ ਕੰਟਰੈਕਟ ਦਿੱਤਾ, ਜਿਹੜੇ ਕਿ ਇੱਕ ਮਹੀਨੇ ਲਈ ਜਿਹੜਾ ਉਹ ਸਾਰਾ ਵਾਲਡ ਸਿਟੀ ਦਾ ਔਰ ਆਊਟਸਾਈਡ ਦੀ ਵਾਲਡ ਸਿਟੀ ਦਾ ਜਿਹੜਾ ਸਾਰਾ ਦੇਖਣਗੇ। ਸੋ ਸਿਰਫ ਗੱਲ 5, 7, 10 ਦਿਨ ਦੀ ਹੈ। 10 ਦਿਨਾਂ ਬਾਅਦ ਤੁਸੀਂ ਖੁਦ ਹੀ ਕਹੋਗੇ ਕਿ ਅੰਮ੍ਰਿਤਸਰ ਦੀ ਜਿਹੜੀ ਸਫਾਈ ਹੈ, ਉਹ ਨੰਬਰ 1 ਤੇ।
ਸ਼ੁਕਰੀਆ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ, ਹਿੰਦ ਦੀ ਚਾਦਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਦੇ ਆਸ-ਪਾਸ ਦੀ ਸਾਫ਼ ਸਫਾਈ ਔਰ ਇਸ ਦੀ ਨੁਹਾਰ ਬਦਲਣ ਦੇ ਲਈ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਅੱਜ ਹਲਕਾ ਵਿਧਾਇਕ ਡਾਕਟਰ ਅਜੇ ਗੁਪਤਾ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਵਿਖੇ ਆਏ ਸੀਗੇ, ਜਿੱਥੇ ਉਹ ਅਲੱਗ ਤਰ੍ਹਾਂ ਤਰ੍ਹਾਂ ਦੇ ਡਿਵੈਲਪਮੈਂਟ ਕਾਰਜ ਹੈ ਉਹਨਾਂ ਦਾ ਨਿਰੀਖਣ ਕਰ ਰਹੇ ਨੇ ਔਰ ਜਿਹੜੀ ਜਿਹੜੀ ਜਗ੍ਹਾ ਦੇ ਉੱਤੇ ਇਹਨੂੰ ਬਣਾਇਆ ਜਾਣਾ ਹੈ, ਉਸ ਨੂੰ ਉਲੀਕਿਆ ਜਾਣਾ ਹੈ, ਉਹ ਦੇਖ ਰਹੇ ਨੇ। ਨਾਲ ਨਾਲ ਜਿਹੜੀਆਂ ਬਾਹਰ ਸ਼ਾਪਸ ਨੇ, ਉਹਨਾਂ ਦੀ ਵੀ ਫਸਾਡਸ ਨੇ ਉਹ ਚੇਂਜ ਕੀਤੀ ਜਾਣੀ ਹੈ, ਐਲੀਵੇਸ਼ਨ ਉਹਦੀ ਚੇਂਜ ਕੀਤੀ ਜਾਏਗੀ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਆ ਰਿਹਾ ਹੈ, ਜਿਸ ਨੂੰ ਲੈ ਕੇ ਰਾਜ ਪੱਧਰੀ ਪ੍ਰੋਗਰਾਮ ਜਿਹੜੇ ਨੇ ਉਹ ਉਲੀਕੇ ਜਾ ਰਹੇ ਨੇ। ਗੁਰਦੁਆਰਾ ਗੁਰੂ ਕੇ ਮਹਿਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਹੈ। ਇਸ ਇਤਿਹਾਸਿਕ ਗੁਰਦੁਆਰਾ ਦੇ ਆਉਣ ਵਾਲੇ ਰਸਤੇ ਔਰ ਜਿਹੜੇ ਇਹਦੇ ਨਾਲ ਸੰਬੰਧਿਤ ਏਰੀਆ ਨੇ, ਉਹਨਾਂ ਦੀ ਸਾਂਭ ਸੰਭਾਲ ਦੇ ਲਈ, ਉਹਨਾਂ ਦੀ ਸਾਫ਼ ਸਫਾਈ ਦੇ ਲਈ ਪੰਜਾਬ ਸਰਕਾਰ ਵੱਲੋਂ ਵਚਨਬੱਧਤਾ ਆਪਣੀ ਨਿਭਾਈ ਜਾ ਰਹੀ ਹੈ। ਇਲਾਕੇ ਦੇ MLA ਡਾਕਟਰ ਅਜੇ ਗੁਪਤਾ ਇਸ ਨੂੰ ਦੇਖਣ ਲਈ, ਕਿਉਂਕਿ ਉਹਨਾਂ ਦੇ ਹਲਕੇ ਦੇ ਵਿੱਚ ਪੈਂਦਾ ਹੈ, ਇਸ ਹਲਕੇ ਦੀ ਨੁਹਾਰ ਵੀ ਬਦਲੀ ਜਾਣ ਦੀ ਇੱਕ ਤਰੀਕ ਰੱਖੀ ਗਈ ਹੈ। ਅਸੀਂ ਗੱਲ ਵੀ ਕਰ ਰਹੇ ਹਾਂ ਡਾਕਟਰ ਸਾਹਿਬ ਨਾਲ। ਸਾਰੇ ਨਾਲ ਲੱਗਦੇ ਜਿੰਨੀਆਂ ਗਲੀਆਂ, ਮੁਹੱਲੇ, ਸੜਕਾਂ ਨੇ, ਕਿਉਂਕਿ ਇਹ ਅੰਦਰੂਨ ਸ਼ਹਿਰ ਦੇ ਵਿੱਚ ਸਥਿਤ ਹੈ ਗੁਰਦੁਆਰਾ ਗੁਰੂ ਕੇ ਮਹਿਲ। ਸੋ ਇਸ ਗਲੀ ਦੇ ਆਲੇ ਦੁਆਲੇ ਦੀ ਨੁਹਾਰ ਬਦਲਣ ਦੇ ਲਈ ਅੱਜ ਡਾਕਟਰ ਅਜੇ ਗੁਪਤਾ ਵੱਲੋਂ ਇਸ ਏਰੀਆ ਦਾ ਦੌਰਾ ਕੀਤਾ ਗਿਆ। ਗੱਲ ਵੀ ਕਰ ਰਹੇ ਹਾਂ ਡਾਕਟਰ ਗੁਪਤਾ ਦੇ ਨਾਲ। ਡਾਕਟਰ ਗੁਪਤਾ ਨੇ ਸਾਡੇ ਨਾਲ। ਡਾਕਟਰ ਸਾਹਿਬ, 350 ਸਾਲਾ ਗੁਰਪੁਰਬ ਆ ਰਿਹਾ ਹੈ, ਸ਼ਤਾਬਦੀ ਅਸੀਂ ਮਨਾ ਰਹੇ ਹਾਂ, ਪੰਜਾਬ ਸਰਕਾਰ ਵੀ ਮਨਾ ਰਹੀ ਹੈ। ਗੁਰਦੁਆਰਾ ਗੁਰੂ ਕੇ ਮਹਿਲ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ, ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ, ਇੱਥੇ ਹੀ ਉਹਨਾਂ ਦਾ ਜਨਮ ਹੋਇਆ ਸੀਗਾ। ਇਸ ਏਰੀਏ ਦੀ ਨੁਹਾਰ ਅੱਜ ਬਦਲਣ ਲਈ ਮੁਆਇਨਾ ਕੀਤਾ ਗਿਆ।
ਹਾਂ, ਬਿਲਕੁਲ ਤੁਸੀਂ ਠੀਕ ਕਿਹਾ ਜੀ। ਇਹ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦਾ ਜਨਮ ਸਥਾਨ ਹੈ ਔਰ ਇਹਨਾਂ ਦਾ ਜਿਹੜਾ 350ਵਾਂ ਸ਼ਹੀਦੀ ਦਿਵਸ ਆ ਰਿਹਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ, ਜਿਨ੍ਹਾਂ ਨੇ ਧਰਮ ਦੀ ਰੱਖਿਆ ਲਈ, ਸਮਾਜ ਦੀ ਰੱਖਿਆ ਲਈ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ, ਇਕੱਲਾ ਉਹਨਾਂ ਨੇ ਸਿੱਖਾਂ ਲਈ ਨਹੀਂ, ਸਾਰੇ ਧਰਮਾਂ ਲਈ, ਸਾਰੇ ਧਰਮਾਂ ਦੀ ਰੱਖਿਆ ਲਈ ਉਹਨਾਂ ਨੇ ਆਪਣਾ ਜਿਹੜਾ ਸਿਰ ਜਿਹੜਾ ਨਿਛਾਵਰ ਕਰ ਦਿੱਤਾ, ਆਪਣੀ ਜਾਨ ਦੀ ਕੁਰਬਾਨੀ ਦੇ ਦਿੱਤੀ। ਹੁਣ ਉਹਨਾਂ ਦਾ ਜਿਹੜਾ 350ਵਾਂ ਸ਼ਹੀਦੀ ਦਿਹਾੜਾ ਗੁਰਪੁਰਬ ਆ ਰਿਹਾ, ਉਹਦੇ ਉੱਤੇ ਅਸੀਂ ਪਹਿਲੇ ਹੀ ਮੀਟਿੰਗਸ ਕਰ ਚੁੱਕੇ ਹਾਂ, ਕਿਉਂਕਿ ਵਿੱਚ ਕੁਦਰਤੀ ਆਫਤ ਆ ਗਈ, ਉਹਦੇ ਕਰਕੇ ਡਿਲੇ ਹੋ ਗਿਆ। ਅਦਰਵਾਈਜ਼ ਅਸੀਂ ਪਹਿਲਾਂ ਹੀ ਪਲਾਨ ਕੀਤਾ ਕਿ ਇਹ ਜਿੰਨਾ ਗੁਰੂ ਕਾ ਮਹਿਲ ਗੁਰਦੁਆਰਾ ਸਾਹਿਬ ਹੈ, ਇਹਨਾਂ ਦੇ ਆਲੇ ਦੁਆਲੇ ਜਿੰਨੀਆਂ ਗਲੀਆਂ ਹੈ, ਜਿੰਨੀਆਂ ਸੜਕਾਂ ਹੈ, ਜਿੰਨੀਆਂ ਦੁਕਾਨਾਂ ਹੈ, ਫਸਾੜ ਦਾ ਕੰਮ ਵੀ ਇਹਦੇ 'ਚ ਹੋਏਗਾ, ਬਾਕੀ ਕੰਮ ਵੀ ਹੋਣਗੇ ਔਰ ਇਸ ਇਲਾਕੇ ਨੂੰ ਖੂਬਸੂਰਤ ਬਣਾਇਆ ਜਾਏਗਾ ਉਹਨਾਂ ਦੀ ਯਾਦ ਦੇ ਵਿੱਚ, ਕਿਉਂਕਿ ਉਹਨਾਂ ਦੀ ਕੁਰਬਾਨੀ ਜਿਹੜੀ ਬਹੁਤ ਵੱਡੀ ਕੁਰਬਾਨੀ ਹੈ, ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਏਗਾ। ਸੋ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿੰਨੀ ਦੇਰ ਤੱਕ ਫੰਡਸ ਜਿਹੜੇ ਆ ਉਹ ਨਹੀਂ ਆਉਂਦੇ ਪੰਜਾਬ ਸਰਕਾਰ ਵੱਲੋਂ, ਉਨੀ ਦੇਰ ਤੱਕ ਅਸੀਂ ਕਾਰਪੋਰੇਸ਼ਨ ਦੇ ਫੰਡਸ ਦੇ ਨਾਲ ਹੀ ਸ਼ੁਰੂ ਕਰ ਦਿੱਤਾ ਕੰਮ। ਅੱਜ ਤੁਸੀਂ ਦੇਖ ਹੀ ਲਿਆ, ਗੁਰੂ ਕਾ ਮਹਿਲ ਜਿਹੜੀ ਗੁਰਦੁਆਰਾ ਸਾਹਿਬ ਨੂੰ ਮੇਨ ਗਲੀ ਜਾ ਰਹੀ ਹੈ, ਕਿਉਂਕਿ ਕਰੋੜਾਂ ਸ਼ਰਧਾਲੂਆਂ ਦਾ ਅਨੁਮਾਨ ਹੈ ਕਿ ਆਉਣਾ ਉਹਨਾਂ ਨੇ ਗੁਰਪੁਰਬ ਤੇ। ਸੋ ਅਸੀਂ ਸ਼ੁਰੂ ਤੇ ਕਰ ਦਿੱਤਾ। ਬਾਕੀ ਜੋ ਹੀ ਫੰਡਸ ਆਉਂਦੇ ਆ, ਤਕਰੀਬਨ 4 ਕਰੋੜ ਰੁਪਈਆ ਅਸੀਂ ਮੰਗਿਆ ਇਹਦੇ ਲਈ, ਡਿਵੈਲਪਮੈਂਟ ਲਈ। ਜਦੋਂ ਹੀ ਪੈਸੇ ਆਉਂਦੇ ਆ, ਸਾਰੇ ਪੈਸੇ ਲਗਾ ਕੇ ਇਸ ਇਲਾਕੇ ਨੂੰ ਖੂਬਸੂਰਤ ਜਿਹੜਾ ਬਣਾਇਆ ਜਾਏਗਾ। ਸੋ ਪਹਿਲਾਂ ਹੀ ਮੈਂ ਦੱਸ ਚੁੱਕਿਆ ਕਿ ਸਾਡੀ ਪਾਰਟੀ ਜਿਹੜੀ ਹੈ ਉਹ ਵਚਨਬੱਧ ਹੈ ਲੋਕਾਂ ਦੇ ਨਾਲ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਅਸੀਂ ਉਹਨਾਂ ਦੀ ਚੰਗੀ ਸਿਹਤ ਲਈ ਵੀ ਰੋਜ਼ ਅਰਦਾਸ ਕਰਦੇ ਪ੍ਰਮਾਤਮਾ ਦੇ ਘਰ 'ਚ ਕਿ ਪ੍ਰਮਾਤਮਾ ਉਹਨਾਂ ਨੂੰ ਚੰਗੀ ਸਿਹਤ ਦੇਵੇ, ਜਲਦੀ ਜਲਦੀ ਤੰਦਰੁਸਤ ਹੋਣ। ਕੌਣ ਹੈ ਮੁੱਖ ਮੰਤਰੀ ਹੈ ਜਿਹੜਾ ਹਸਪੀਟਲ 'ਚੋਂ ਬੈਠ ਕੇ ਕੈਬਨਿਟ ਦੀ ਮੀਟਿੰਗ, ਮੈਂ ਅਨਪ੍ਰੈਸੀਡੈਂਟਡ ਹੈ, ਨੈਵਰ ਸੀਨ ਬਿਫੋਰ। ਇਸ ਤੋਂ ਪਹਿਲਾਂ ਕਦੀ ਕੋਈ ਇੱਦਾਂ ਦਾ ਮਾੜੀ ਜਿਹੀ ਕਿਸੇ ਨੂੰ ਮੁੱਖ ਮੰਤਰੀ ਨੂੰ ਮਾੜੀ ਜਿਹੀ ਹਵਾ ਲੱਗ ਜਾਂਦੀ ਸੀ, ਛਿੱਕ ਆ ਜਾਂਦੀ ਸੀ ਤੇ ਘਰ ਜਾ ਕੇ ਬਹਿ ਜਾਂਦੇ ਸੀ ਮਹਿਲਾਂ ਦੇ ਵਿੱਚ। ਇਹ ਪਹਿਲਾ ਮੁੱਖ ਮੰਤਰੀ ਜਿਹੜਾ ਬਿਮਾਰ ਹੋਣ ਦੇ ਬਾਵਜੂਦ ਹਸਪੀਟਲ ਦੇ ਵਿੱਚੋਂ ਜਿਹੜੇ ਆ ਕੈਬਨਿਟ ਦੀ ਮੀਟਿੰਗ ਕਰ ਰਹੇ ਨੇ। ਮੈਂ ਜਿੱਥੇ ਰੋਜ਼ ਅਸੀਂ ਸਾਰੇ ਹੀ, ਸਾਡੇ ਜਿੰਨੇ ਵਲੰਟੀਅਰ ਨੇ ਸੈਂਟਰਲ ਹਲਕੇ ਦੇ, ਅਸੀਂ ਸਾਰੇ ਰੋਜ਼ ਅਰਦਾਸ ਕਰਦੇ ਹਾਂ ਉਹਨਾਂ ਦੀ ਚੰਗੀ ਸਿਹਤ ਲਈ, ਉਹ ਚੰਗੀ ਤਰ੍ਹਾਂ ਠੀਕ ਹੋ ਕੇ ਆਉਣ ਤਾਂ ਜੋ ਜਿਹੜੇ ਪੰਜਾਬ ਦੇ ਪੈਂਡਿੰਗ ਕੰਮ ਨੇ ਉਹਨਾਂ ਨੂੰ ਪੂਰਾ ਕਰ ਸਕਣ।
ਤੁਸੀਂ ਗੱਲ ਕਰ ਰਹੇ ਹੋ ਕਿ ਇੱਥੇ ਇਸ ਗੁਰਪੁਰਬ ਦੇ ਉੱਤੇ ਸ਼ਤਾਬਦੀ ਸਮਾਰੋਹ ਜਿਹੜੇ ਹੋਣੇ ਨੇ ਤੇ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕੀ ਆਣੇ, ਦੇਸ਼ ਵਿਦੇਸ਼ ਤੋਂ ਲੋਕ ਆਣੇ, ਪਰ ਇਸ ਇਲਾਕੇ ਦੀ ਨੁਹਾਰ ਜਿਸ ਤਰ੍ਹਾਂ ਤੁਸੀਂ ਹੁਣ ਤੇ ਬਦਲਣ ਜਾ ਰਹੇ ਹੋ, ਮਗਰ ਜਗ੍ਹਾ ਜਗ੍ਹਾ ਤੇ ਕੂੜੇ ਲੱਗੇ ਨੇ, ਢੇਰ ਲੱਗੇ ਹੋਏ ਨੇ, ਕਿਉਂਕਿ ਅੰਦਰੂਨ ਸ਼ਹਿਰ ਦੇ ਵਿੱਚ ਕੂੜਾ ਲਿਫਟਿੰਗ ਬਿਲਕੁਲ ਨਹੀਂ ਹੁੰਦੀ। ਉਹਨਾਂ ਨੂੰ ਕਿਹੋ ਜਿਹਾ ਸੁਨੇਹਾ ਦਿਆ ਗਿਆ ਜਿਹਦੇ ਕੂੜੇ ਦਾ ਸਾਫ ਸਫਾਈ ਨਹੀਂ ਹੋ ਰਹੀ ਆ ਤੁਹਾਡੇ ਕੋਲ, ਅਸੀਂ ਉਹਨਾਂ ਨੂੰ ਕੀ ਮੈਸੇਜ ਦੇ ਪਾਵਾਂਗੇ, ਕਿਸ ਤਰ੍ਹਾਂ ਦਾ ਪ੍ਰੈਜੈਂਟੇਸ਼ਨ ਆਪਣੀ ਕਿਵੇਂ ਹੋਏਗੀ?
ਬਹਿਲ ਸਾਹਿਬ, ਇਹਦਾ ਅਸਲੀ ਕਸੂਰਵਾਰ ਕੌਣ ਹੈ? ਕੌਣ ਹੈ ਅਸਲੀ ਕਸੂਰਵਾਰ? ਤੁਸੀਂ ਜਾਣਦੇ ਹੀ ਹੋ। ਜਦੋਂ ਅਕਾਲੀ ਭਾਜਪਾ 200 2016 ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਸੀਗੀ, ਉਦੋਂ ਦੇ ਜਿਹੜੇ ਲੋਕਲ ਬਾਡੀ ਮਿਨਿਸਟਰ ਸੀਗੇ, ਉਹਨਾਂ ਨੇ ਇੱਕ ਅਵਾਡਾ ਕੰਪਨੀ ਦੇ ਨਾਲ ਇੱਕ 25 ਸਾਲ ਦਾ ਕੰਟਰੈਕਟ। ਕੌਣ ਕਰਦਾ 25 ਸਾਲ ਦਾ ਕੰਟਰੈਕਟ? ਸਾਲ ਦਾ ਹੋ ਗਿਆ, 2 ਸਾਲ ਦਾ ਹੋ ਗਿਆ, 25 ਸਾਲ ਦਾ ਕੰਟਰੈਕਟ। ਵਾਡਾ ਕੰਪਨੀ ਨੇ ਬੇੜਾ ਗਰਕ ਕਰ ਦਿੱਤਾ। ਹੌਲੀ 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 ਉਹਨੇ ਆਪਣੀ ਮੈਨ ਪਾਵਰ ਘਟਾਤੀ, ਆਪਣੀਆਂ ਗੱਡੀਆਂ ਘਟਾਤੀਆਂ। ਹੁਣ 3-4 ਦਿਨ ਹੋ ਗਏ, ਉਹ ਭੱਜ ਗਿਆ, ਬਿਲਕੁਲ ਛੱਡ ਕੇ ਭੱਜ ਗਿਆ। ਅਸੀਂ ਨਵੇਂ ਟੈਂਡਰ ਲਾਏ ਆ। ਸਾਡਾ ਟੈਂਡਰ ਜਿਹੜਾ ਉਹ ਟੈਕਨੀਕਲ ਵੀ ਹੋ ਗਈ ਆ, ਫਾਈਨੈਂਸ਼ੀਅਲ ਵੀ ਉਹਦੀ ਵੈਟਿੰਗ ਹੋ ਗਈ ਆ। ਹੁਣ ਸਿਰਫ ਉਹਨੇ ਵੈਟ ਹੋਣ ਲਈ ਚੰਡੀਗੜ੍ਹ ਜਾਣਾ। ਔਰ ਮੈਕਸੀਮਮ ਮੈਂ ਲੋਕਾਂ ਅੱਗੇ ਅਪੀਲ ਕਰਾਂਗਾ ਕਿ ਸਾਨੂੰ ਤੁਸੀਂ ਥੋੜ੍ਹੇ ਦਿਨ, ਹਫਤਾ 10 ਦਿਨ ਕੋਆਪਰੇਟ ਕਰੋ, ਇਹ ਸਾਰਾ ਸਟ੍ਰੀਮਲਾਈਨਡ ਹੋ ਜਾਏਗਾ। ਜਿਹੜੇ ਕੂੜੇ ਨਜ਼ਰ ਆਉਂਦੇ, ਬਿਲਕੁਲ ਕਿਧਰੇ ਕਾਗਜ਼ ਨਹੀਂ ਨਜ਼ਰ ਆਏਗਾ ਤੁਹਾਨੂੰ। ਇਨ ਦਾ ਮੀਨ ਟਾਈਮ ਅਸੀਂ ਜਿਹੜਾ ਪ੍ਰਾਈਵੇਟ ਕੰਪਨੀਆਂ ਨੂੰ ਕੰਟਰੈਕਟ ਦਿੱਤਾ, ਜਿਹੜੇ ਕਿ ਇੱਕ ਮਹੀਨੇ ਲਈ ਜਿਹੜਾ ਉਹ ਸਾਰਾ ਵਾਲਡ ਸਿਟੀ ਦਾ ਔਰ ਆਊਟਸਾਈਡ ਦੀ ਵਾਲਡ ਸਿਟੀ ਦਾ ਜਿਹੜਾ ਸਾਰਾ ਦੇਖਣਗੇ। ਸੋ ਸਿਰਫ ਗੱਲ 5, 7, 10 ਦਿਨ ਦੀ ਹੈ। 10 ਦਿਨਾਂ ਬਾਅਦ ਤੁਸੀਂ ਖੁਦ ਹੀ ਕਹੋਗੇ ਕਿ ਅੰਮ੍ਰਿਤਸਰ ਦੀ ਜਿਹੜੀ ਸਫਾਈ ਹੈ ਉਹ ਨੰਬਰ 1 ਤੇ।
ਸ਼ੁਕਰੀਆ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ, ਹਿੰਦ ਦੀ ਚਾਦਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਦੇ ਆਸ-ਪਾਸ ਦੀ ਸਾਫ਼ ਸਫਾਈ ਔਰ ਇਸ ਦੀ ਨੁਹਾਰ ਬਦਲਣ ਦੇ ਲਈ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਅੱਜ ਹਲਕਾ ਵਿਧਾਇਕ ਡਾਕਟਰ ਅਜੇ ਗੁਪਤਾ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਵਿਖੇ ਆਏ ਸੀਗੇ, ਜਿੱਥੇ ਉਹ ਅਲੱਗ ਤਰ੍ਹਾਂ ਤਰ੍ਹਾਂ ਦੇ ਡਿਵੈਲਪਮੈਂਟ ਕਾਰਜ ਹੈ ਉਹਨਾਂ ਦਾ ਨਿਰੀਖਣ ਕਰ ਰਹੇ ਨੇ ਔਰ ਜਿਹੜੀ ਜਿਹੜੀ ਜਗ੍ਹਾ ਦੇ ਉੱਤੇ ਇਹਨੂੰ ਬਣਾਇਆ ਜਾਣਾ ਹੈ, ਉਸ ਨੂੰ ਉਲੀਕਿਆ ਜਾਣਾ ਹੈ, ਉਹ ਦੇਖ ਰਹੇ ਨੇ। ਨਾਲ ਨਾਲ ਜਿਹੜੀਆਂ ਬਾਹਰ ਸ਼ਾਪਸ ਨੇ, ਉਹਨਾਂ ਦੀ ਵੀ ਫਸਾਡਸ ਨੇ ਉਹ ਚੇਂਜ ਕੀਤੀ ਜਾਣੀ ਹੈ, ਐਲੀਵੇਸ਼ਨ ਉਹਦੀ ਚੇਂਜ ਕੀਤੀ ਜਾਏਗੀ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।